ਹਾਂਜੀ YouTube family, ਕੀ ਹਾਲ ਚਾਲ ਆ ਜੀ ਸਾਰਿਆਂ ਦੇ? ਤੇ ਅਸੀਂ ਅੱਜ ਆ ਗਏ ਸੀ ਘਰੇ, ਤੇ ਘਰੇ ਆ ਕੇ ਦੇਖਿਆ ਖਲਾਰਾ। ਮੈਂ ਕਹਿੰਨੀ ਆ ਹਨੇਰੀ ਨੇ ਇੰਨਾ ਧਮੱਚੜ ਕੀਤਾ, ਬਹੁਤ ਖਲਾਰਾ। ਤੇ ਆ ਕੇ ਇਕੱਲੇ ਹਜੇ ਕੱਪੜੇ ਹੀ ਧੋਤੇ ਆ ਤੇ ਜਗਮੀਤ ਲੱਗਾ ਪਿਆ ਪਾਣੀ ਪਾਉਣ। ਮੈਂ ਕਿਹਾ ਪਾਣੀ ਨੂੰ ਕੀ ਹੈ, ਪਾਣੀ ਤਾਂ ਅੱਗੇ ਹੀ ਤਰਾ ਤਰ ਹੋਇਆ ਪਿਆ ਸਬਜ਼ੀਆਂ ਨੂੰ। ਤੇ ਵੱਲਾਂ ਦੀ ਉਥਲ ਪੁਥਲ, ਮੈਂ ਤੁਹਾਨੂੰ ਵੱਲਾਂ ਦਿਖਾਉਣੀ ਆ। ਤੇ ਪਹਿਲਾਂ ਇੱਧਰ ਦੇਖੋ ਸਾਡੇ ਖਲਾਰਾ ਕਿੰਨਾ ਹਨੇਰੀ ਨੇ ਪਾਇਆ, ਦੇਖੋ ਇੱਧਰ। ਤੇ ਇੱਧਰ ਕੂੜਾ ਇਕੱਠਾ ਕਰਕੇ ਸਾਰਾ ਇੱਕ ਸਾਈਡ ਤੇ ਲਾਤਾ। ਇੱਧਰ ਦੇਖੋ ਸਾਰਾ, ਮੈਂ ਕਹਿੰਦੀ ਪੂਰਾ ਧਮੱਚੜ ਕੀਤਾ ਪਿਆ ਹਨੇਰੀ ਨੇ। ਤੇ ਇੱਧਰ ਸਬਜ਼ੀ ਸੁਬਜ਼ੀ, ਕੱਦੂ ਕੁੱਦੂ ਕੁਛ ਨਹੀਂ ਛੱਡਿਆ, ਕੋਈ ਵੀ ਸਬਜ਼ੀ ਨਹੀਂ ਛੱਡੀ। ਤੇ ਆ ਕੇ ਮੈਂ ਇਕੱਲੇ ਕੱਪੜੇ ਧੋਤੇ ਆ, ਮੈਂ ਕਿਹਾ ਚੱਲ ਬਾਕੀ ਕੰਮ ਬਾਅਦ ਚ ਕਰਾਂਗੇ। ਤੇ ਆਵੇ ਵੱਲਾਂ ਸਾਡੇ ਹੋਰ ਉੱਗੀਆਂ ਆਈਆਂ, ਆਵੇ ਤੋਰੀਆਂ ਦੀਆਂ, ਤੋਰੀਆਂ ਹੀ ਮੈਨੂੰ ਵੱਧ ਪਸੰਦ ਆ, ਤੋਰੀਆਂ ਹੀ ਮੈਂ ਖਾ ਕੇ ਖੁਸ਼ ਆ। ਤੇ ਮਿਰਚਾਂ ਮੁਰਚਾਂ ਨੂੰ ਤਾਂ ਵਿਚਾਰੀਆਂ ਨੂੰ ਕੁਛ ਨਹੀਂ ਛੱਡਿਆ ਅਗਲਾ, ਮਿਰਚ ਟੇਢੀਆਂ ਮੁੱਧੀਆਂ ਕੀਤੀਆਂ ਪਈਆਂ ਨੇ। ਦੇਖੋ ਇੱਧਰ ਕੀ ਹਾਲ ਕਰਿਆ ਮਿਰਚਾਂ ਦਾ। ਤੇ ਆਹ ਵੀ ਬੂਟਾ ਆਵੇ ਟੇਢਾ ਕੀਤਾ ਪਿਆ ਏ ਲੈ। ਜਗਮੀਤ, ਆਹ ਬੂਟਾ ਸਿੱਧਾ ਕਰ। ਤੇ ਆਹ ਭਿੰਡੀਆਂ ਲਾਈਆਂ ਸੀ ਦੁਬਾਰੇ, ਤੇ ਉਹ ਬੈਂਗਣੀ ਦਾ ਬੂਟਾ ਸੀਗਾ ਇੱਕ।
ਬੈਂਗਣੀਆਂ ਕਿੰਨੀਆਂ ਲੱਗੀਆਂ!
ਤੇ ਨਜ਼ਰ ਨਾ ਲਾ ਦੀਂ, ਅੱਗੇ ਰੱਬ ਨਹੀਂ ਹੋਣ ਦਿੰਦਾ ਕੁਛ। ਕਹਿੰਦਾ ਬੈਂਗਣੀਆਂ ਕਿੰਨੀਆਂ ਲੱਗੀਆਂ। ਤੇ ਉਹ ਬੂਟੇ ਬਾਟੇ ਸਾਰੇ ਉਥਲ ਪੁਥਲ, ਭਿੰਡੀਆਂ ਭੁੰਡੀਆਂ ਸਭ ਮੂਧੀਆਂ ਸਿੱਧੀਆਂ ਕੀਤੀਆਂ ਪਈਆਂ ਸੀਗੀਆਂ। ਤੇ ਹੁਣ ਆ ਕੇ ਮਾੜੀਆਂ ਮੋਟੀਆਂ ਸੈੱਟ ਬਿੱਟ ਕੀਤੀਆਂ। ਤੇ ਜਗਮੀਤ ਨੂੰ ਮੈਂ ਕਿਹਾ ਪਾਣੀ ਨੂੰ ਕੀ ਹੈ, ਜਗਮੀਤ ਲੱਗਾ ਪਿਆ ਦੇਖੋ ਪਾਣੀ ਲਾਉਣ। ਮੈਂ ਕਿਹਾ ਪਾਣੀ ਨੂੰ ਕੀ ਹੈ, ਪਾਣੀ ਤਾਂ ਅੱਗੇ ਹੀ ਬਥੇਰਾ।
ਇਹ ਮੇਰਾ ਖੇਤ ਆ।
ਤੇ ਜਗਮੀਤ ਦਾ ਖੇਤ ਆ, ਉਹਨਾਂ ਨੂੰ ਵੀ ਪਾ ਦੇ ਮਾੜਾ ਜਿਹਾ, ਤੇ ਉਹ ਡੇਕ ਵੀ ਹੋਵੇ ਵਿਚਾਰੀ ਸੁੱਕੀ ਪਈ, ਡੇਕ ਨੂੰ ਪਾ ਦੇ, ਇਹਨਾਂ ਨੂੰ ਤਾਂ ਬਹੁਤ ਆ ਪੁੱਤ ਪਾਣੀ। ਤੇ ਮੈਨੂੰ ਕਮੈਂਟ ਕਰਕੇ ਐਂ ਦੱਸਿਓ ਵੀ ਜਿਹੜੇ ਕੱਦੂ ਲੱਗਦੇ ਆ, ਕੱਦੂ ਜਿਹੜੇ ਹਨਾ, ਤੇ ਕੱਦੂ ਪੀਲੇ ਜਿਹੇ ਹੋ ਕੇ ਕਿਉਂ ਡਿੱਗ ਜਾਂਦੇ ਆ, ਵੀ ਕੱਦੂ ਕਾਹਤੋਂ ਨਹੀਂ ਵੱਧਦੇ ਫੁੱਲਦੇ ਗੇ। ਮੈਨੂੰ ਇੰਨਾ ਚਾਅ ਸੀ ਉੱਥੇ, ਸਹੁੰ ਲੱਗੇ, ਮੈਂ ਕਿਹਾ ਨਾ ਬਹੁਤ ਕੱਦੂ ਲੱਗੇ ਆ, ਮੈਂ ਕਿਹਾ ਮੇਰੇ ਜਾਂਦੀ ਨੂੰ ਤਾਂ ਵਾਧੂ ਹੋ ਜਾਣੇ, ਮੈਂ ਕਿਹਾ ਮੈਂ ਜਾ ਕੇ ਦੁੱਧ ਪਾ ਕੇ ਬਣਾ ਕੇ ਕੱਦੂ ਦੀ ਸਬਜ਼ੀ ਖਾਊਂਗੀ ਵੀ ਜਾ ਕੇ, ਮੈਂ ਕਿਹਾ ਮੈਂ ਕੱਦੂ ਹੀ ਧਰਨਾ ਵਾ। ਤੇ ਜਦੋਂ ਮੈਂ ਆ ਕੇ ਦੇਖਿਆ ਤੇ ਕੱਦੂ ਖੱਟਾ ਹੋ ਗਿਆ, ਜਮਾਂ ਹੀ ਖੱਟਾ ਹੋ ਕੇ ਤੇ ਇੱਥੇ ਡਿੱਗ ਪਿਆ। ਮੈਂ ਤੁਹਾਨੂੰ ਦਿਖਾਉਣੀ ਆ ਜੇ ਲੱਭ ਗਿਆ ਤਾਂ। ਇੱਥੇ ਪਿਆ ਸੀ, ਵੇਖ ਤਾਂ ਇੱਥੇ ਪਿਆ ਸੀ ਕੱਦੂ।
ਉਹ ਇੱਧਰ ਤੇ ਡਿੱਗਾ ਪਿਆ ਸੀ ਪੁਦੀਨੇ ਚ।
ਚੱਲ ਰਹਿਣ ਦੇ, ਹੁਣ ਨਹੀਂ ਥਿਆਉਣਾ ਗਾ ਸੈੱਟ ਤਾਂ ਵੇਖ ਤਾਂ।
ਮੈਂ ਲੱਭ ਦਿੰਦਾ।
ਤੇ ਇਹ ਨਾ ਖੱਟਾ ਹੋ ਗਿਆ, ਪੀਲਾ ਹੋ ਕੇ ਡਿੱਗ ਗਿਆ ਕੱਦੂ। ਤੇ ਹੁਣ ਸਮਝ ਨਹੀਂ ਆਉਂਦੀ ਵੀ ਐਂ ਕਾਹਤੋਂ ਹੁੰਦੇ। ਤੇ ਮੈਨੂੰ ਕਿਸੇ ਨੇ ਕਿਹਾ ਸੀ ਇਹਨਾਂ ਨੂੰ ਗੁੱਗਲ ਦੀ ਧੂਣੀ ਦੇ ਦੇ, ਮੈਂ ਗੁੱਗਲ ਦੀ ਧੂਣੀ ਵੀ ਦੇਤੀ ਲਿਆ ਕੇ। ਤੇ ਆਵੇ ਐਂ ਹੋ ਕੇ ਡਿੱਗ ਗਿਆ ਕੱਦੂ, ਲੈ ਐਵੇਂ ਹੋ ਗਿਆ। ਤਾਂ ਬਾਹਲਾ ਹੀ ਸੋਹਣਾ ਸੀ ਜਿੱਦੇ ਮੈਂ ਗਈ ਆ, ਤੇ ਐਂ ਲੱਗਦਾ ਸੀ ਵੀ ਜਾਣੀ 2 ਦਿਨਾਂ ਨੂੰ ਹੋ ਜਾਊਗਾ ਲੈ, ਤੇ ਐਂ ਹੋ ਕੇ ਡਿੱਗ ਗਿਆ ਤੇ ਮੇਰਾ ਬੜਾ ਹੀ ਮਨ ਪਰੇਸ਼ਾਨ ਹੋਇਆ। ਮੈਂ ਕਿਹਾ ਐਵੇਂ ਕਾਹਤੋਂ ਹੋ ਗਿਆ? ਤੇ ਹੁਣ ਕੀ ਉਹਦਾ ਨਾ ਇੰਨੀ ਕੁ ਰਹਿ ਗਈ। ਆਵੇ ਮੂਧੀਆਂ ਸਿੱਧੀਆਂ ਕਰਤੀਆਂ, ਮਿਰਚਾਂ ਮੁਰਚਾਂ ਸਭ ਕੁਛ ਨਹੀਂ ਛੱਡਿਆ ਹਨੇਰੀ ਨੇ। ਤੇ ਵਿਚਾਰੇ ਕਿਸਾਨਾਂ ਦਾ ਕੀ ਹਾਲ ਆ, ਜਿਨ੍ਹਾਂ ਦੀਆਂ ਸਬਜ਼ੀਆਂ ਮਜ਼ਦੂਰ ਜਿਹੜੇ ਬੀਜਦੇ ਆ ਹਨਾ ਪੈਲੀਆਂ ਠੇਕੇ ਤੇ ਲੈ ਕੇ, ਤੇ ਉਹ ਵਿਚਾਰੇ ਕੀ ਕਰਨਗੇ? ਰੱਬ ਮਾਰ ਹੋ ਜਾਂਦੀ ਜਦੋਂ ਗੜੇਮਾਰੀ, ਮੀਂਹ ਮਾਰੀ ਹਨਾ, ਬਹੁਤ ਔਖਾ ਹੋ ਜਾਂਦਾ ਵਾ। ਤੇ ਇੱਧਰ ਆ ਕੇ ਕੱਪੜੇ ਧੋਤੇ ਸੀ, ਕੱਪੜੇ ਧੋ ਕੇ ਤੇ ਨਿੰਮ ਦੀਆਂ ਟਾਹਣੀਆਂ ਟੂਹਣੀਆਂ ਡਿੱਗ ਕੇ ਇੱਥੇ ਸਾਰੀਆਂ ਵਾਧੂ ਆਈਆਂ ਪਈਆਂ ਸੀ, ਤੇ ਹੁਣ ਆ ਕੇ ਚੱਕੀਆਂ ਵਾ। ਤੇ ਆ ਭਾਂਡੇ ਭੂੰਡੇ ਸਾਰੇ ਮੈਂ ਇੱਥੇ ਛੱਡ ਗਈ। ਮੈਂ ਕਿਹਾ ਚੱਲ ਕਿੰਨਾ ਕੁ ਹਨੇਰੀ ਮੀਂਹ ਆ ਜੂ, ਤੇ ਸਾਰੇ ਬਾਲਟੀਆਂ ਬੂਲਟੀਆਂ ਸਭ ਆ ਸਾਰੇ ਪਏ ਖਲਾਰੇ। ਇੱਧਰੋਂ ਇੱਧਰ ਦੇਖ ਲਓ ਲੈ,
ਟਾਹਲੀ ਦੇਖੋ ਕਿੰਨੀ ਫੁੱਟੀ ਆ।
ਤੇ ਟਾਹਲੀ ਬਹੁਤ ਸੋਹਣੀ ਹੋ ਗਈ ਸਾਡੀ, ਟਾਹਲੀ ਤਾਂ ਪੂਰੀ ਸੈਂਬਰ ਸੈਂਬਰ ਕਰਦੀ ਆ, ਵੇਖੋ ਇੱਧਰ।
ਮੈਂ ਇਹਨੂੰ ਦਵਾਈ
ਤੇ ਅਮਰੂਦ ਵੀ ਕਾਫੀ ਡਿੱਗ ਗਏ ਤੇ ਉਹ ਵੀ ਜਿਹੜੇ ਲੱਗੇ ਉਹ ਪੂਰੇ ਵਧੀ ਜਾਂਦੇ ਆ। ਤੇ ਜਾਮਣ ਵੀ ਪੱਤੇ ਹੋਰ ਕੱਢੇ ਤੇ ਉੱਧਰ ਇੱਕ ਖੜੀ ਆ ਵੱਲ ਜੀ, ਉਹ ਪਤਾ ਨਹੀਂ ਕਾਹਦੀ ਆ। ਇਹ ਧੋ ਦੇ ਪੁੱਤ, ਤੂੰ ਖਰਾਬ ਕਰਤਾ। ਤੇ ਹੁਣ ਟੂਟੀ ਆਈ, ਮੈਂ ਇਹਨੂੰ ਕਿਹਾ ਪਾਣੀ ਪੂਣੀ ਭਰ ਲਗੇ। ਤੇ ਹੁਣ ਚੱਕਦੇ ਖਲਾਰਾ ਖਲੂਰਾ। ਤੇ ਇੱਕ ਮੈਂ 3-4 ਦਿਨ ਉੱਥੇ ਚਲੋ ਵੀ ਕੰਮ ਰਿਸ਼ਤੇਦਾਰ ਕਿਹੜਾ ਕੰਮ ਕਰਾਉਂਦੇ ਆ ਜਾ ਕੇ, ਤੇ ਮੈਂ 3-4 ਦਿਨ ਉੱਥੇ ਬੈਠੀ, ਮਤਲਬ ਕਿ ਰੋਟੀ ਖਾ ਲਈ ਪੈ ਗਈ, ਰੋਟੀ ਖਾ ਲਈ ਪੈ ਗਈ। ਕੰਮ ਵਹੁਟੀਆਂ ਕਰ ਲੈਂਦੀਆਂ ਸੀ ਕਿਉਂਕਿ ਜਵਾਕ ਜਵੂਕ ਸਾਰੀਆਂ ਭੈਣਾਂ ਦੇ ਵਿਆਹੇ ਆ ਤੇ ਇੱਕ ਦੇ ਤਾਂ ਦੋ ਕੁੜੀਆਂ ਵੀ ਆ, ਤੇ ਚੱਲ ਕੰਮ ਕੁੰਮ ਕਰ ਲੈਂਦੀਆਂ ਸੀਗੀਆਂ। ਤੇ ਮੇਰੀ ਤਾਂ ਅੱਜ ਢੂਹੀ ਇੰਨੀ ਜ਼ਿਆਦਾ ਦਰਦ ਕਰਦੀ ਆ ਨਾ, ਹੁਣ ਮੈਥੋਂ ਕੋਈ ਕੰਮ ਨੂੰ ਜੀਅ ਨਹੀਂ ਕਰਦਾ ਗਾ ਵੀ ਇੰਨਾ ਸਰੀਰ ਐਂ ਜਕੜਿਆ ਜਿਹਾ ਗਿਆ। ਤੇ ਵੈਸੇ ਵੀ ਢੂਹੀ ਤਾਂ ਮੇਰੀ ਅੱਗੇ ਵੀ ਬਹੁਤ ਜ਼ਿਆਦਾ ਦਰਦ ਕਰਦੀ ਆ, ਤੇ ਪਰ ਅੱਜ ਤਾਂ ਬਾਹਲਾ ਹੀ ਬੁਰਾ ਹਾਲ ਆ ਵੀ ਐਂ ਹੋਇਆ ਪਿਆ ਵੀ ਪੁੱਤ ਚਿੱਕੜ ਹੋਈ ਜਾਂਦਾ ਐ। ਐਂ ਹੋਇਆ ਪਿਆ ਵੀ ਪਕਾ ਕੇ ਕਿਵੇਂ ਖਾਣੀਆਂ ਏ। ਤੇ ਗੋਲੀ ਵੀ ਖਾਧੀ ਸੀਗੀ ਰਾਤ ਖਣੀ ਤਾਂ ਮੌਸਮ ਖਰਾਬ ਕਰਕੇ। ਪੁੱਤ ਚਿੱਕੜ ਹੋਈ ਜਾਂਦਾ, ਮੈਂ ਪਾਣੀ ਲੈਣ ਜਾਣਾ ਉੱਧਰ ਗਲੀ 'ਚੋਂ ਤੇ ਚਿੱਕੜ ਹੋ ਜਾਊ, ਮੈਂ ਡਿੱਗ ਜੂੰਗੀ। ਤੇ ਤੂੰ ਉੱਥੇ ਥੜੇ ਤੇ ਲੈ ਜਾ ਇਹਨੂੰ ਜੇ ਧੋਣਾ ਤਾਂ। ਪੁੱਠੇ ਕੰਮ ਨਾ ਕਰ। ਉੱਧਰ ਦੇਖੋ, ਉੱਧਰ ਧੋਈ ਜਾਂਦਾ ਲੈ ਉਹ ਮੈਟ ਜੇ, ਮੈਂ ਕਿਹਾ ਉੱਥੇ ਲੈ ਜਾ ਤੂੰ, ਉੱਥੇ ਲਿਜਾ ਕੇ ਧੋ ਲਾ। ਤੇ ਡੇਕ ਨੂੰ ਵੀ ਪਾਣੀ ਪਾ ਦੇ, ਡੇਕ ਭਰ ਕੇ ਤੇ ਪਾਣੀ ਟੈਂਕੀ 'ਚ ਜਾ ਵੜਨ ਦੇ। ਟੈਂਕੀ 'ਚ ਬਹੁਤ ਦਿਨਾਂ ਤੋਂ ਓਦੇ ਦੇ ਭਰਿਆ ਜਿੱਦੇ ਦੇ ਗਏ ਆਪਾਂ। ਤੇ ਹੁਣ ਚੱਕਦੇ ਆ ਖਲਾਰਾ ਖਲੂਰਾ, ਬਹੁਤ ਔਖਾ ਹੋਇਆ ਪਿਆ ਸਫਾਈ ਵੱਲੋਂ ਤਾਂ ਕੰਮ ਸੱਚੀ। ਇੱਕ ਆਪਦਾ ਚਿੱਤ ਨਹੀਂ ਠੀਕ ਗਾ। ਤੇ ਅੱਜ ਘਰੇ ਸੱਚੀ ਜੀਅ ਨਹੀਂ ਲੱਗਦਾ ਇੰਨੀ ਰੌਣਕ 'ਚੋਂ ਆਏ ਹਨਾ, ਜੀਆਂ ਦੀ ਕੋਈ ਰੌਣਕ ਹੁੰਦੀ ਆ ਵੀ ਅੱਜ ਘਰੇ ਆ ਗਏ ਤੇ ਅੱਜ ਮਨ ਜਿਹਾ ਨਹੀਂ ਲੱਗਦਾ ਗਾ ਵੀ ਕਿੰਨੇ ਦਿਨ ਰੌਣਕ 'ਚ ਲਾ ਆਉਂਦੇ ਹਨਾ। ਤੇ ਕਿੰਨੇ ਜੀਅ ਸੀ ਉੱਥੇ ਤੁਹਾਨੂੰ ਪਤਾ ਹੀ ਆ, ਤਿੰਨ ਮੇਰੇ ਭਾਣਜੇ, ਤਿੰਨਾਂ ਦੀਆਂ ਤਿੰਨ ਵਹੁਟੀਆਂ ਤੇ ਤਿੰਨਾਂ ਦੇ ਦੋ ਦੋ ਜਵਾਕ, ਇੱਕ ਦੇ ਤਿੰਨ ਆ ਤੇ ਇੱਕ ਦੇ ਦੋ ਆ ਤੇ ਇੱਕ ਦੇ ਇੱਕ ਆ। ਤੇ ਦੌਲਤਪੁਰੇ ਆ ਜਿਹੜੀ ਮੇਰੀ ਭੈਣ, ਉਹਦੇ ਵੀ ਸੁੱਖ ਨਾਲ ਪੋਤਾ ਏ ਤੇ ਉਹ ਵੀ ਮੈਂ ਤੁਹਾਨੂੰ ਵਿਖਾਇਆ ਸੀਗਾ ਹਨਾ ਵੀਡੀਓ 'ਚ। ਤੇ ਮਤਲਬ ਕਿ ਜੀਆਂ 'ਚੋਂ ਆ ਕੇ ਹਨਾ ਜੀਅ ਨਹੀਂ ਲੱਗਦਾ। ਤੇ ਹੁਣ ਮੈਂ ਕੱਲ੍ਹ ਦੀ ਸਿੰਘਾਂ ਵਾਲੇ ਹੋਈ ਹੋਈ ਸੀ ਤੇ ਸਿੰਘਾਂ ਵਾਲਿਓਂ ਅੱਜ ਮੈਂ ਘਰੇ ਆ ਗਈ। ਮੈਂ ਕਿਹਾ ਚੱਲ ਘਰੇ ਜਾ ਕੇ, ਘਰੇ ਤਾਂ ਜਾਣਾ ਹੀ ਪੈਣਾ ਵਾ। ਤੇ ਕੀ ਉਹਦਾ ਨਾਂ ਹੁਣ ਐਂ ਜਿਹਾ ਹੋਰ ਹੀ ਹੋਇਆ ਪਿਆ, ਐਂ ਜਿਹਾ ਔਖਾ ਜਿਹਾ ਵੀ ਹਜੇ ਸਬਜ਼ੀ ਬਣਾਉਣੀ ਆ, ਰੋਟੀ ਲਾਹੁਣੀ ਆ, ਕੀ ਕਰਾਂ ਤੇ ਕੀ ਨਾ ਕਰਾਂ। ਤੇ ਲੀੜੇ ਤਾਂ ਮੈਂ ਮਸ਼ੀਨ 'ਚ ਸਿੱਟ ਕੇ ਧੋਤੇ ਸੀਗੇ। ਮੈਂ ਕਿਹਾ ਨਾ ਮੁੜ ਕੇ ਲਾਈਟ ਦਾ ਨਹੀਂ ਪਤਾ ਗਾ ਵੀ ਜੇ ਲਾਈਟ ਆਥਣੇ ਨਾ ਆਈ, ਹਨੇਰੀ ਨੂਰੀ ਆ ਗਈ ਤੇ ਸੁਬਾਹ ਲਾਈਟ ਸੀਗੀ। ਮੈਂ ਕਿਹਾ ਕੱਲ੍ਹ ਐਸ ਮੌਕੇ ਕੀ ਝੱਖੜ ਝੋਲਾ ਆ ਗਿਆ ਸੀ। ਤੇ ਮੈਂ ਕਿਹਾ ਚੱਲ ਵੀ ਲੀੜੇ ਧੋ ਦਿਆਂ, ਤੇ ਲੀੜੇ ਧੋਤੇ ਸੀਗੇ। ਤੇ ਹੁਣ ਮੈਂ ਨਹਾਉਣਾ ਹਜੇ, ਜਗਮੀਤ ਆਉਂਦਾ ਹੀ ਨਹਾ ਲਿਆ ਸੀਗਾ ਤੇ ਮੈਂ ਗੀਜ਼ਰ 'ਚ ਪਾਣੀ ਤੱਤਾ ਕਰਕੇ ਛੱਡਤਾ। ਤੇ ਹੁਣ ਮੈਂ ਨਹਾਉਣੀ ਆ ਤੇ ਨਹਾ ਕੇ ਮੈਂ ਗੁਰਦੁਆਰੇ ਜਾਊਂਗੀ ਪਹਿਲਾਂ ਤਾਂ, ਕਿਉਂਕਿ ਇੰਨੇ ਦਿਨ ਹੋ ਗਏ ਮੈਂ ਗੁਰਦੁਆਰੇ ਨਹੀਂ ਗਈ। ਤੇ ਹੁਣ ਨਹਾ ਕੇ ਪਹਿਲਾਂ ਤਾਂ ਗੁਰਦੁਆਰੇ ਜਾਂਦੀ। ਤੇ ਜਗਮੀਤ ਭਰੀ ਜਾਂਦਾ ਪਾਣੀ ਤੇ ਭਾਂਡੇ ਭੂੰਡੇ ਪਏ ਚੱਕਣ ਵਾਲੇ ਚੱਕਦੀ ਆ ਉੱਠ ਕੇ। ਤੇ ਪਹਿਲਾਂ ਇਹਨੂੰ ਮੈਗੀ ਬਣਾ ਕੇ ਦਿੱਤੀ, ਕਹਿੰਦਾ ਮੈਗੀ ਖਾਣੀ ਆ, ਮੈਂ ਕਿਹਾ ਚੱਲ ਬਣਾ ਦਿੰਨੀ ਆ। ਤੇ ਮੈਗੀ ਮੂਗੀ ਖਾ ਕੇ ਹਟਿਆ। ਤੇ ਚਾਹ ਵੱਲੋਂ ਵੀ ਅੱਜ ਗੁਆਂਢੀਆਂ ਤੋਂ ਦੁੱਧ ਲਿਆ ਕੇ ਚਾਹ ਬਣਾਈ ਘੁੱਟ, ਦੁੱਧ ਹੈ ਨਹੀਂ ਸੀਗਾ ਤੇ ਹੁਣ ਆਥਣੇ ਦੁੱਧ ਲਿਆਵਾਂਗੇ ਉੱਥੋਂ ਡੇਅਰੀ ਤੋਂ, ਚੱਕੀ ਤੋਂ ਕਹਿਣ ਲੱਗੀ ਸੀ, ਡੇਅਰੀ ਤੋਂ। ਤੇ ਚਲੋ ਠੀਕ ਆ ਜੀ, ਕਰ ਲਾਂ ਮੈਂ ਵੀ ਕੰਮ ਕੁੰਮ ਹੈ, ਤੁਸੀਂ ਵੀ ਦਾਲਾਂ ਪਾਣੀਆਂ ਬਣਾ ਲਓ, ਹਨੇਰੀ ਦਾ ਕੋਈ ਪਤਾ ਨਹੀਂ ਕਦੋਂ ਆ ਜਾਣਾ ਵਾ। ਤੇ ਮੈਂ ਵੀ ਦਾਲ ਪਾਣੀ ਧਰਦੀ ਆ। ਹੁਣ ਇਹ ਕਹਿੰਦਾ ਮੈਨੂੰ ਕੜ੍ਹੀ ਬਣਾ ਦੇ, ਤੇ ਹੁਣ ਵੇਹਨੀ ਆ ਮੈਂ ਕੜ੍ਹੀ ਬਣਾਉਣੀ। ਅੱਗੇ ਸਗੋਂ ਖਾਂਦਾ ਨਹੀਂ ਸੀ, ਕਹਿ ਦਿੰਦਾ ਸੀ ਮੈਂ ਨਹੀਂ ਖਾਂਦਾ।
ਸਕੂਲ ਵੀ ਕੜ੍ਹੀ ਸੀਗੀ ਤੇ ਅੱਜ ਹੁਣ ਆਂਹਦਾ ਕੜ੍ਹੀ ਬਣਾ ਦੇ, ਤੇ ਹੁਣ ਕੜ੍ਹੀ ਬਣਾ ਕੇ ਦਿੰਨੀ ਆ ਇਹਨੂੰ। ਤੇ ਕੜ੍ਹੀ ਨਾਲ ਰੋਟੀ ਖਾਵਾਂਗੇ। ਤੇ ਕੁਛ ਭਿੰਡੀਆਂ ਇੰਨੀਆਂ ਕੁ ਪਈਆਂ, ਜਾਂ ਵੇਹਨੀ ਆ ਭਿੰਡੀਆਂ ਹੀ ਧਰ ਲੂੰਗੀ, ਸਾਨੂੰ ਮੁੱਕਦੀਆਂ ਨਹੀਂ, ਦੋ ਕੁ ਗੰਢੇ ਪਾ ਲਾਂਗੇ। ਓਕੇ ਜੀ, ਠੀਕ ਆ, ਬਾਏ।